ਵੱਲੋਂ 350 ਸਾਲਾ ਗੁਰਪੁੱਤ ਮਨਾਉਣ ਵਾਸਤੇ ਮੈਂ ਵਿਰੋਧ ਕਰਦਾ ਸੀ ਹਾਂ ਕਰਦਾ ਰਹੂੰਗਾ 1928 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਲਾਪਤਾ ਕੀਤੇ ਆ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਇਹਨਾਂ ਨੇ ਕੋਈ ਦਖਲ ਅੰਦਾਜ਼ ਜਿੰਨੀ ਕੀਤੀ ਅੰਗ ਪਾੜ ਕੇ ਖਲਾਰੇਗਾ ਗੋਲੀ ਖੰਡ ਹੋਇਆ ਇਹਨਾਂ ਨੇ ਆਪਣੀ ਬਣਦੀ ਜ਼ਿੰਮੇਵਾਰੀ ਤੋਂ ਭੱਜਿਆ ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਸਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਕਮੇਟੀ ਵੱਲੋਂ 9ਵੇਂ ਪਾਛਾ ਧੰਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਤਾਬਦੀ ਸਮਾਗਮ ਆਉਣ ਵਾਲੀ ਨਵੰਬਰ 26 ਜਾਂ 27 ਨਵੰਬਰ ਨੂੰ ਮਨਾਇਆ ਜਾਣਾ ਮੈਂ ਇਸ ਸ਼ਤਾਬਦੀ ਦਾ ਨਹੀਂ ਸ਼੍ਰੋਮਣੀ ਕਮੇਟੀ ਸ਼ਤਾਬਦੀ ਮਨਾਉਣ ਤੇ ਸਖਤ ਸ਼ਬਦਾਂ ਵਿੱਚ ਵਿਰੋਧ ਕਰਨਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਪਾਨ ਸਾਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਇਹਨਾਂ ਨੇ ਲਾਪਤਾ ਕੀਤੇ ਆ ਬਣਦੀ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ ਉਹ ਦੋਸ਼ੀ ਕੌਣ ਆ ਕਿਹਦੇ ਕਹਿਣ ਤੇ ਗੁਰੂ ਗ੍ਰੰਥ ਸਾਹਿਬ ਦਿੱਥੇ ਆ ਕਿਸ ਹਾਲਾਤ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੱਜ ਦੇ ਹਾਲਾਤ ਵਿੱਚ ਕਿੱਥੇ ਗੁਰੂ ਗ੍ਰੰਥ ਸਾਹਿਬ ਆ ਇਹਨਾਂ ਨੇ ਦੋਸ਼ੀ ਨਾਂ ਤਾਂ ਜਨਤ ਕੀਤਾ ਤੇ ਨਾ ਬਣਦੀ ਕੋਈ ਕਾਰਵਾਈ ਕਰਾਈ ਆ ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਈ ਬਰਗਾੜੀ ਦੀਆਂ ਗਲੀਆਂ ਵਿੱਚ ਅੰਗ ਪਾੜ ਕੇ ਖਿਲਾਰੇ ਗਏ ਫਿਰ ਹੱਕ ਮੰਗਦਿਆਂ ਗੁਰਸ਼ੇਖਾਂ ਤੇ ਸੁਖਬੀਰ ਬਾਦਲ ਦੇ ਕਹਿਣ ਤੇ ਕੋਟਕਪੂਰਾ ਬਹਿਬਲ ਕਲਾਂ ਗੋਲੀकांड ਹੋਇਆ ਦੋ ਸਿੰਘ ਸ਼ਹੀਦ ਕੀਤੇ ਗਏ ਆ अनेਕਾਂ ਸਿੱਖ ਜ਼ਖਮੀ ਹੋਇਆ ਇਸੇ ਤਰ੍ਹਾਂ ਪਟਿਆਲੇ ਦੀ ਧਰਤੀ ਤੇ ਸਫਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪਾਵਨ ਚੋਰੀ ਹੋਇਆ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਇਹ ਚੰਦੂ ਗੰਗੂ ਤੇ ਨਰੈਣੂ ਮੰਤ ਦੇ ਕਾਰਨਾਮਿਆਂ ਤੋਂ ਪਿਛੇ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਜਿਹੜੀ ਸ਼ਤਾਬਦੀ ਮਨਾਉਂਦੀ ਹੈ ਦਾ ਵਿਰੋਧ ਕਰਦਾ ਜੇਕਰ ਇਹਨਾਂ ਨਗਰਾਂ ਸ਼ਹਿਰਾਂ ਕਸਬਿਆਂ ਦੇ ਵਿੱਚ ਨਗਰ ਕੀਰਤਨ ਕੱਢੇ ਮੈਂ ਉਹਨਾਂ ਦਾ ਵੀ ਵਿਰੋਧ ਕਰਾਂਗਾ ਹਾਂ ਸ਼ਤਾਬਦੀ ਦਾ ਵਿਰੋਧ ਨਹੀਂ ਸ਼੍ਰੋਮਣੀ ਕਮੇਟੀ ਪੰਥ ਨਹੀਂ ਹਾਂ ਪੰਥ ਸੰਗਤ ਸਮਾਜ ਸਾਰਾ ਸਿੱਖ ਸਮਾਜ ਇਕੱਠਾ ਹੋ ਕੇ ਸ਼ਤਾਬਦੀ ਮਨਾਵੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ ਉਹਨਾਂ ਦਾ ਸਹਿਯੋਗ ਵੀ ਕਰਾਂਗੇ ਪਰ ਜੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਤਾਬਦੀ ਮਨਾਈ ਨਗਰਾਂ ਸ਼ਹਿਰਾਂ ਦੇ ਵਿੱਚ ਨਗਰ ਕੀਰਤਨ ਕੱਢੇ ਤੇ ਮੈਂ ਉਹਦਾ ਹਰ ਤਰ੍ਹਾਂ ਨਾਲ ਵਿਰੋਧ ਕਰਾਂਗਾ ਅੱਜ ਦਾ ਮੇਰਾ ਮੀਢਗੇ ਦੇ ਰਾਹੀਂ ਸੰਗਤਾਂ ਵਿੱਚ ਪੰਥ ਵਿੱਚ ਸਾਰੇ ਸਿੱਖ ਸਮਾਜ ਵਿੱਚ ਸਨੇਹਾ ਦੇਣ ਦਾ ਮੇਰਾ ਅੱਜ ਦਾ ਇਹ ਫਰਜ਼ ਬਣਦਾ ਸੀ ਮੈਂ ਅੱਜ ਦਾ ਫਰਜ਼ ਨਿਭਾਇਆ ਮੈਂ ਆਪਣੇ ਵੱਲੋਂ ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਸਤਿਕਾਰ ਕਰਦੇ ਆ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਇੱਕ ਰਸਤੇ ਦੀ ਪੰਦੀ ਮਣ ਕਰਕੇ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰੀਏ ਸ਼੍ਰੋਮਣੀ ਕਮੇਟੀ ਨਹੀਂ ਇਹ ਬਾਦਲ ਦੀ ਕਮੇਟੀ ਆ ਸਮੁੱਚਾ ਪੰਥ ਕਟਾ ਹੋ ਕਰਕੇ ਸ਼ਤਾਬਦੀ ਨੂੰ ਮਨਾਵੇ ਇਹ ਮੇਰੀ ਬੇਨਤੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ ਕਿਸ ਤਰੀਕੇ ਨਾਲ ਕਰੋਗੇ ਕਿਸ ਰੂਪ ਵਿੱਚ ਕਰੋਦੋਗੇ ਜਿਸ ਤਰ੍ਹਾਂ ਵੀ ਹੋਵੇਗਾ ਮੈਂ ਉਸੇ ਤਰ੍ਹਾਂ ਕਰੂੰਗਾ ਟਕਰਾਵ ਵੀ ਹੋ ਸਕਦਾ ਹੋ ਸਕਦਾ ਤੇ ਗੁਰੂ ਪੰਥਵਾ ਤੇ ਗੁਰੂ ਦੇ ਸਤਕਾਰਵਾ ਤੇ ਆਪਾਂ ਟਕਰਾਵ ਹੀ ਕਰਾਂਗੇ ਜਿਹੜੇ ਨਗਰ ਕੀਰਤਨ ਕਟੇ ਜਾ ਕੇ ਉਹਨਾਂ ਨੂੰ ਨਗਰ ਕੀਰਤਨ ਨੂੰ ਨਗਰ ਕੀਰਤਨ ਨਹੀਂ ਰੋਕਾਂਗੇ ਪੰਜਾਂ ਪਿਆਰਾਂ ਦਾ ਸਤਕਾਰਾਂ ਸਤਕਾਰਾ ਕਰਾਂਗੇ ਸਰੂਪਾ ਉਹ ਦੇਵਾਂਗੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਾਂਗੇ ਸਰੂਪਾ ਭੇਟ ਕਰਾਂਗੇ ਪਰ ਜਿਹੜੇ ਮੰਗਰ ਮੰਗਰ ਬਾਦਲ ਦੇ ਗੁੰਡੇ ਆਉਣਗੇ ਉਹਦਾ ਨਾ ਹੀ ਵਿਰੋਧ ਕਰਾਂਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪੰਜਾਂ ਪਿਆਰਾਂ ਦਾ ਵਿਰੋਧ ਕਨਾ ਕੀਤਾ ਸੀ ਤੇ ਨਾ ਕਰਾਂਗੇ